ਸੋ ਦੋਸਤੋ, ਅਸੀਂ ਅੱਜ ਗੱਲਬਾਤ ਕਰਾਂਗੇ Komagata Maru incident. ਤੇ ਤੁਹਾਨੂੰ ਦੱਸ ਦਈਏ ਬਾਈ, ਅਸੀਂ ਕਿਤਾਬਾਂ ਵਿੱਚ, ਸਕੂਲਾਂ 'ਚ ਪੜ੍ਹਿਆ Komagata Maru saka, ਤੇ ਜਿਸ ਟਾਈਮ ਜਿਹੜਾ ਇਹ ਪੰਜਾਬੀਆਂ ਨਾਲ ਧੱਕਾ ਹੋਇਆ ਸੀ ਤੇ ਕਨੇਡਾ ਗੌਰਮੈਂਟ ਨੇ ਜਿਹੜਾ ਇਹ ਪੰਜਾਬੀਆਂ ਨੂੰ ਬੰਦਰਗਾਹ ਤੋਂ ਹੀ ਮੋੜ ਦਿੱਤਾ ਸੀ ਤੇ ਕਈ ਮਹੀਨੇ ਤੱਕ ਜਿਹੜੇ ਆਪਣੇ ਸ਼ਿਪ ਦੇ ਵਿੱਚ ਹੀ ਆਪਣੇ ਪੰਜਾਬੀ ਜਿਹੜੇ ਆ ਉੱਥੇ ਖੜ੍ਹੇ ਰਹੇ ਸੀ ਤੇ ਉਹਨਾਂ ਨੂੰ ਜਿਹੜਾ ਹੈ ਕਨੇਡਾ ਦੇ ਵਿੱਚ ਐਂਟਰੀ ਨਹੀਂ ਦਿੱਤੀ ਗਈ ਸੀ। ਤੇ ਆਖਿਰ ਪੂਰੀ ਘਟਨਾ ਕੀ ਸੀ, ਅੱਜ ਸਾਰੀ ਇਸ ਵੀਡੀਓ ਵਿੱਚ ਤੁਹਾਨੂੰ ਡਿਟੇਲ ਨਾਲ ਸਮਝਾਵਾਂਗੇ, ਠੀਕ ਹੈ ਜੀ। ਸੋ ਜਿੰਨੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਦੱਬ ਦਿਆ ਕਰੋ। ਤੇ ਆਜੋ ਆਪਾਂ ਹੁਣ ਕਰਦੇ ਹਾਂ ਸ਼ੁਰੂ। ਸੋ ਗੱਲ ਕਰਦੇ ਹਾਂ 1890 ਤੋਂ, ਤੇ ਤੁਹਾਨੂੰ ਦੱਸ ਦਈਏ 1890 ਤੋਂ ਜੇ ਅਸੀਂ ਗੱਲ ਕਰੀਏ, ਉਸ ਟਾਈਮ ਇੰਡੀਆ ਤੇ ਕਨੇਡਾ ਦੇ ਉੱਪਰ ਜਿਹੜਾ ਹੈ ਬ੍ਰਿਟਿਸ਼ ਇੰਪਾਇਰ ਦਾ ਜਿਹੜਾ ਰਾਜ ਸੀਗਾ ਤੇ ਆਪਣੇ ਜਿਹੜੇ ਫੌਜੀ ਸੀ ਉਸ ਟਾਈਮ ਦੇ, ਤੇ ਉਸ ਟਾਈਮ ਸਾਰੇ ਜਿਹੜੇ ਆ ਬ੍ਰਿਟਿਸ਼ ਦੇ ਅੰਡਰ ਸੀ ਤੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇਹਨਾਂ ਦੇ ਜਿਹੜੇ ਬੇਸ ਕੈਂਪ ਹੁੰਦੇ ਸੀ, ਚਾਹੇ ਸ਼ੰਘਾਈ ਹੋ ਗਿਆ, ਜਾਪਾਨ ਹੋ ਗਿਆ, ਮਲੇਸ਼ੀਆ ਹੋ ਗਿਆ, ਇਸੇ ਤਰ੍ਹਾਂ ਜਿਹੜਾ ਇਹ ਕਨੇਡਾ ਵੀ ਜਿਹੜਾ ਇਹਨਾਂ ਦਾ ਬੇਸ ਕੈਂਪ ਹੁੰਦਾ ਸੀ। ਤੇ ਸਾਡੇ ਜਿਹੜੇ ਫੌਜੀ ਸੀ ਉਸ ਟਾਈਮ, ਤਾਂ ਇਹਨਾਂ ਦੀ ਬ੍ਰਿਟਿਸ਼ ਕੈਂਪਾਂ ਦੇ ਵਿੱਚ ਜਿਹੜੇ ਆ ਜਾਂਦੇ ਰਹਿੰਦੇ ਸੀ ਤੇ ਜਾਂਦੇ ਰਹਿੰਦੇ ਸੀ, ਆਉਂਦੇ ਰਹਿੰਦੇ ਸੀ। ਤੇ ਇਹਦਾ ਕੀ ਹੋਇਆ ਵੀ ਸਾਡੇ ਜਿਹੜੇ ਇੱਥੇ ਇਸ ਟਾਈਮ ਮਿਲਟਰੀ ਸੀ, ਆਪਣੀ ਜਿਹੜੇ ਫੌਜ ਦੇ ਬੰਦੇ ਜਿਹੜੇ ਉੱਥੇ ਜਾਂਦੇ ਸੀ, ਪੰਜਾਬੀ ਜਾਂਦੇ ਸੀ, ਹੈ ਨਾ, ਤਾਂ ਉਹ ਜਿਸ ਟਾਈਮ ਵਾਪਸੀ ਆਉਂਦੇ ਸੀ ਇੰਡੀਆ ਦੇ ਵਿੱਚ, ਤਾਂ ਆਪਣੇ ਉਹ ਫੈਮਿਲੀ ਮੈਂਬਰ ਨਾਲ ਕਨੇਡਾ ਦੀਆਂ ਬੜੀਆਂ ਤਾਰੀਫਾਂ ਕਰਦੇ ਸੀ ਵੀ ਉੱਥੇ ਦਾ ਜਿਹੜਾ ਇਹ ਰਹਿਣ ਸਹਿਣ ਬਹੁਤ ਵਧੀਆ ਏ, ਉੱਥੇ ਕਮਾਈ ਦੇ ਸਾਧਨ ਬੜੇ ਵਧੀਆ ਏ। ਇਹ ਗੱਲ ਮੈਂ ਤੁਹਾਨੂੰ 1890 ਤੋਂ 1900 ਦੇ ਵਿੱਚ ਦੀ ਗੱਲ ਕਰ ਰਿਹਾ। ਤਾਂ ਉਸ ਟਾਈਮ ਉਹ ਬੜੇ ਮਤਲਬ ਕਿ ਕਨੇਡਾ ਨੂੰ ਦੇਖ ਕੇ ਬੜੇ ਮਤਲਬ ਕਿ ਉਹ ਹੁੰਦੇ ਸੀ, ਖੁਸ਼ ਹੁੰਦੇ ਸੀ ਵੀ ਯਾਰ ਵੀ ਆਹ ਦੇਸ਼ 'ਚ ਅਸੀਂ ਕਿਹੜਾ ਹੈ, ਜਿਸ ਟਾਈਮ ਅਸੀਂ ਰਿਟਾਇਰਮੈਂਟ ਲੈ ਲਾਂਗੇ ਆਪਣੀ ਸਰਵਿਸ ਤੋਂ, ਤਾਂ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹ ਕਨੇਡਾ ਦੇ ਵਿੱਚ ਆ ਕੇ ਹੀ ਬਸਾਂਗੇ। ਤਾਂ ਇਸ ਚੱਕਰ ਦੇ ਵਿੱਚ ਚੱਲਦੇ ਆ ਬਾਈ, ਹੌਲੀ ਹੌਲੀ ਉੱਥੇ ਰੁਝਾਨ ਕਨੇਡਾ ਦੇ ਵੱਲ ਆਪਣੇ ਭਾਰਤੀਆਂ ਦਾ ਵੱਧਦਾ ਗਿਆ, ਪੰਜਾਬੀਆਂ ਦਾ ਵੱਧਦਾ ਗਿਆ ਤੇ ਜਿਹੜਾ ਇਹ ਜਾਣਾ ਸ਼ੁਰੂ ਕਰ ਦਿੱਤਾ। ਤੇ ਤੁਹਾਨੂੰ ਦੱਸ ਦਈਏ ਬਾਈ, 1908 ਦੇ ਆਉਂਦੇ ਆਉਂਦੇ ਤੇ ਕਾਫੀ ਗਿਣਤੀ ਦੇ ਵਿੱਚ ਆਪਣੇ ਪੰਜਾਬੀ ਜਿਹੜੇ ਉੱਥੇ ਚੱਲ ਗਏ ਤੇ ਜਿਹੜੇ ਕਿ ਉੱਥੇ ਵੱਧ ਤੋਂ ਵੱਧ ਆਰਿਆਂ ਦੇ ਵਿੱਚ ਜਿਹੜੇ ਜ਼ਿਆਦਾਤਰ ਕੰਮ ਕਰਦੇ ਸੀ, ਕਿਉਂਕਿ ਆਪਣੇ ਜਿਹੜੇ ਲੋਕ ਸੀ ਕਾਫੀ ਮਿਹਨਤੀ ਸੀ, ਹੱਡ ਤੋੜ ਮਿਹਨਤ ਕਰਦੇ ਸੀ ਤੇ ਆਰਿਆਂ ਵਿੱਚ ਜਾ ਕੇ ਕੰਮ ਕਰਨ ਲੱਗ ਪਏ। ਤੇ ਉੱਥੇ ਜਿਹੜੀ ਤੁਹਾਨੂੰ ਦੱਸ ਦਈਏ ਬਈ, ਉੱਥੇ ਦੀ ਲੋਕਲ ਕਮਿਊਨਿਟੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਹੌਲੀ ਹੌਲੀ ਇਹ ਲੱਗਣ ਪਿਆ ਵੀ ਯਾਰ ਇਹ ਸਾਡੇ ਦੇਸ਼ 'ਤੇ ਜਿਹੜੇ ਆ ਬਾਹਰੋਂ ਏਸ਼ੀਅਨ ਆਏ ਆ ਲੋਕ, ਕਾਲੇ ਲੋਕ ਕਹਿੰਦੇ ਸੀ ਸਾਨੂੰ ਉਸ ਟਾਈਮ ਵੀ ਜਿਹੜੇ ਏਸ਼ੀਅਨ ਲੋਕ ਆਏ ਆ ਵੀ ਯਾਰ ਇਹ ਸਾਡੇ 'ਤੇ ਕਿਤੇ ਹੌਲੀ ਹੌਲੀ ਕਬਜ਼ਾ ਨਾ ਕਰ ਲੈਣ, ਤੇ ਮਤਲਬ ਕਿ ਮਤਭੇਦ ਜਿਹੜੇ ਆ ਉਸ ਟਾਈਮ ਉਹ ਕਰਨ ਲੱਗ ਪਏ। ਤੇ ਉਹਨਾਂ ਨੇ ਉਸ ਟਾਈਮ ਕੀ ਕੀਤਾ ਬਾਈ, ਉਹਨਾਂ ਨੇ ਆਪਣੇ ਪ੍ਰੋਟੈਸਟ ਵੀ ਕਰਨੇ ਸ਼ੁਰੂ ਕਰ ਦਿੱਤੇ ਵੀ ਇਹਨਾਂ ਨੂੰ ਸਾਡੇ ਦੇਸ਼ ਤੋਂ ਕੱਢੋ, ਵੀ ਇਹ ਹੌਲੀ ਹੌਲੀ ਸਾਡੇ ਦੇਸ਼ ਦੇ ਵੱਲ ਜਿਹੜੇ ਆ ਇਹਨਾਂ ਦੀ ਗਿਣਤੀ ਜਿਹੜੀ ਆ ਵੱਧ ਰਹੀ ਹੈ। ਤੇ ਉਹਨਾਂ ਨੇ ਕਨੇਡਾ ਗੌਰਮੈਂਟ ਨੂੰ ਵੀ ਕਾਫੀ ਲੈਟਰ ਲਿਖੇ, ਕਾਫੀ ਸੰਸਥਾਵਾਂ ਨੂੰ ਲੈਟਰ ਲਿਖੇ ਵੀ ਭਾਈ ਇਹਨਾਂ ਦਾ ਜਿਹੜਾ ਆਉਣਾ ਇੱਥੇ ਬੰਦ ਕਰੋ। ਸੋ ਉੱਥੇ ਦੇ ਲੋਕਲ ਲੋਕਾਂ ਦੇ ਧਰਨੇ ਲਾਉਣ ਨਾਲ ਕਨੇਡਾ ਦੀ ਸਰਕਾਰ 'ਤੇ ਇੰਨਾ ਕੁ ਪ੍ਰੈਸ਼ਰ ਪੈ ਗਿਆ ਵੀ ਆਖਰਕਾਰ ਉਹਨਾਂ ਨੇ 1908 ਦੇ ਵਿੱਚ ਕੰਟੀਨਿਊਸ ਰੈਗੂਲੇਸ਼ਨ ਜਿਹੜਾ ਲੋਅ ਜਿਹੜਾ ਹੈ, ਨਵਾਂ ਇਮੀਗ੍ਰੇਸ਼ਨ ਲੋਅ ਜਿਹੜਾ ਲਾਗੂ ਕਰ ਦਿੱਤਾ। ਸੋ ਇਹ ਲੋਅ ਜਿਹੜਾ ਬੇਸਿਕਲੀ ਸੀ, ਇਹ ਸਪੈਸ਼ਲ ਸਾਡੇ ਇੰਡੀਅਨ ਵਾਸਤੇ ਹੀ ਸੀ, ਏਸ਼ੀਅਨ ਵਾਸਤੇ ਹੀ ਸੀ, ਖਾਸ ਕਰ ਇੰਡੀਅਨ ਵਾਸਤੇ ਇਹ ਲੋਅ ਸੀ ਵੀ ਭਾਈ ਕੋਈ ਵੀ ਜਿਹੜਾ ਹੈ ਜਿਹੜਾ ਇਹ ਆਪਣਾ ਬਾਹਰੋਂ ਆਉਂਦਾ ਹੈ, ਏਸ਼ੀਅਨ ਕੰਟਰੀਜ਼ ਤੋਂ ਆਉਂਦਾ ਹੈ, ਉਹ ਡਾਇਰੈਕਟ ਆਵੇ, ਠੀਕ ਹੈ, ਉਹ ਕਿਸੇ ਹੋਰ ਕੰਟਰੀ ਤੋਂ ਸਟੇਅ ਹੋ ਕੇ ਨਾ ਆਵੇ। ਇਹ ਮਤਲਬ ਕਹਿਣ ਦਾ ਮਤਲਬ ਸੀ ਵੀ ਡਾਇਰੈਕਟ ਆਵੇ ਸ਼ਿਪ ਦੇ ਵਿੱਚ, ਕਿਉਂਕਿ ਉਸ ਟਾਈਮ ਜਹਾਜ਼ ਵਗੈਰਾ ਨਹੀਂ ਸੀ, ਹੈ ਨਾ, ਵੀ ਡਾਇਰੈਕਟ ਆਪਣੇ ਇੰਡੀਆ ਤੋਂ ਸਿੱਧੇ ਕਨੇਡਾ ਵਿੱਚ ਆਵੇ, ਪਲੱਸ $200 ਆਪਣੇ ਨਾਲ ਲੈ ਕੇ ਆਵੇ। ਅਤੇ ਉਸ ਟਾਈਮ ਇੰਡੀਆ ਕੋਲ ਆਪਣਾ ਬਈ ਸ਼ਿਪ ਨਹੀਂ ਸੀ ਅਤੇ ਉਹਨਾਂ ਦਾ ਮਤਲਬ ਸਿੱਧਾ ਸਿੱਧਾ ਕਹਿਣਾ ਸੀ ਵੀ ਅਸੀਂ ਅਜਿਹਾ ਲਾਅ ਲੈ ਕੇ ਆਵਾਂਗੇ ਵੀ ਜਿਹਦੇ ਵਿੱਚ ਇੰਡੀਆ ਤੋਂ ਜਿਹੜੇ ਇੰਡੀਆ ਵਾਲੇ ਆ ਉਹ ਨਾ ਹੀ ਆ ਸਕਣ। ਅਤੇ ਇਸ ਲਈ ਉਹਨਾਂ ਨੇ ਇਹੋ ਜਿਹਾ ਔਖਾ ਜਿਹੜਾ ਲੋਅ ਆ ਜਿਹੜਾ ਉਸ ਟਾਈਮ ਮੌਕੇ 'ਤੇ ਪਾਸ ਕਰ ਦਿੱਤਾ। ਸੋ ਇਸ ਗੱਲ ਦਾ ਉੱਥੇ ਰਹਿ ਰਹੇ ਆਪਣੇ ਪੰਜਾਬੀਆਂ ਨੇ, ਇੰਡੀਆ ਦੇ ਲੋਕ ਜਿਹੜੇ ਉਸ ਟਾਈਮ ਮੌਕੇ 'ਤੇ ਉੱਥੇ ਕਨੇਡਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੇ ਕਾਫੀ ਵਿਰੋਧ ਕੀਤਾ, ਪਰ ਬਾਈ ਉੱਥੇ ਦੇ ਮੌਕੇ ਦੀ ਸਰਕਾਰ ਨੇ ਬਾਈ ਉਹਨਾਂ ਦੀ ਇੱਕ ਵੀ ਨਾ ਸੁਣੀ। ਗੱਲ ਕਰਨ ਜਾ ਰਿਹਾ ਬਾਈ Komagata Maru ਦੀ ਅਸਲੀ ਕਹਾਣੀ ਦੀ, ਇੱਥੋਂ ਸ਼ੁਰੂ ਹੁੰਦੀ ਹੈ। ਬਾਬਾ ਗੁਰਦਿੱਤ ਸਿੰਘ ਜੀ ਜਿਹੜੇ ਕਿ ਮਲੇਸ਼ੀਆ ਦੇ ਵਿੱਚ ਰਹਿੰਦੇ ਸੀ ਅਤੇ ਉਹਨਾਂ ਨੇ ਬਾਈ ਪਲਾਨ ਬਣਾਇਆ ਵੀ ਉਹਨਾਂ ਨੇ ਦੇਖਿਆ ਵੀ ਸਾਡੇ ਜਿਹੜੇ ਪੰਜਾਬੀਆਂ ਨਾਲ, ਸਾਡੇ ਇੰਡੀਅਨਸ ਨਾਲ ਜਿਹੜਾ ਇਹ ਕਨੇਡਾ ਦੀ ਗੌਰਮੈਂਟ, ਬ੍ਰਿਟਿਸ਼ ਸਰਕਾਰ ਜਿਹੜੀ ਹੈ ਧੱਕਾ ਕਰ ਰਹੀ ਹੈ। ਅਤੇ ਉਹਨਾਂ ਨੇ ਇਸ ਚੀਜ਼ ਦਾ ਪਲਾਨ ਬਣਾਇਆ ਵੀ ਅਸੀਂ ਜਿਹੜਾ ਇਹ ਆਪਣਾ ਜਹਾਜ਼ ਲੈ ਕੇ ਜਿਹੜਾ ਇਹ ਅਤੇ ਉਹਦੇ ਵਿੱਚ ਸਵਾਰੀਆਂ ਲੈ ਕੇ, ਆਪਣੇ ਪੈਸੇਂਜਰ ਲੈ ਕੇ ਜਿਹੜਾ ਇਹ ਕਨੇਡਾ ਜਾਵਾਂਗੇ। ਅਤੇ ਹੁਣ ਉਹਨਾਂ ਨੂੰ ਸਭ ਤੋਂ ਵੱਡੀ ਦਿੱਕਤ ਇਹ ਆ ਰਹੀ ਸੀ ਵੀ ਭਾਈ ਸਾਡੇ ਕੋਲ ਆਪਣਾ ਜਹਾਜ਼ ਨਹੀਂ ਹੈ। ਅਤੇ ਉਹਨਾਂ ਨੇ ਕੀ ਕੀਤਾ, ਇੱਕ ਜਾਪਾਨੀ ਕੰਪਨੀ ਦਾ ਚਾਰਟਰਡ ਆਪਣਾ ਜਿਹੜਾ ਜਹਾਜ਼ ਸ਼ਿਪ ਹੈ ਉਹ ਬਾਈ ਕਿਰਾਏ 'ਤੇ ਲਿੱਤਾ, ਜਿਹਦਾ ਨਾਂ ਸੀ ਬਾਈ Komagata Maru. ਅਤੇ ਤੁਹਾਨੂੰ ਦੱਸ ਦਈਏ ਬਾਈ ਇਹਨੂੰ ਲਿਜਾਣ ਲਈ ਸ਼ਰਤਾਂ ਇਹ ਵੀ ਸੀ ਵੀ ਉਹਨਾਂ ਨੇ ਆਪਣੀ ਕਨੇਡਾ ਗੌਰਮੈਂਟ ਨੇ, ਇਮੀਗ੍ਰੇਸ਼ਨ ਨੇ ਵੀ ਸ਼ਰਤਾਂ ਰੱਖੀਆਂ ਸੀ ਵੀ ਭਾਈ ਉਹ ਰਜਿਸਟਰਡ ਹੋਣੀ ਚਾਹੀਦੀ ਹੈ ਕੰਪਨੀ ਤੁਹਾਡੀ ਕੰਟਰੀ 'ਤੇ ਜਿੱਥੋਂ ਤੁਸੀਂ ਆਏ ਹੋ। ਤਾਂ ਇਸ ਨੂੰ ਦੇਖਦਿਆਂ ਹੋਇਆ ਬਾਈ ਬਾਬਾ ਗੁਰਦਿੱਤ ਸਿੰਘ ਨੇ ਇਸ ਜਹਾਜ਼ ਦਾ ਨਾਮ ਜਿਹੜਾ ਹੈ ਬਦਲ ਕੇ ਗੁਰੂ ਨਾਨਕ ਨੈਵੀਗੇਸ਼ਨ ਕੰਪਨੀ ਦਾ ਨਾਂ ਦਿੱਤਾ ਇਹਨੂੰ। ਅਤੇ ਤੁਹਾਨੂੰ ਦੱਸ ਦਈਏ ਇਹਦਾ ਨਾਂ ਜਿਹੜਾ ਬਦਲਿਆ ਗਿਆ ਅਤੇ ਉਸ ਤੋਂ ਬਾਅਦ ਇਹਨੂੰ ਜਿਹੜੀ ਕੰਪਨੀ ਜਿਹੜੀ ਹੈ ਰਜਿਸਟ੍ਰੇਸ਼ਨ ਕਰਾਈ ਗਈ। ਇਹ ਰਜਿਸਟ੍ਰੇਸ਼ਨ ਕਰਾਉਣ ਦਾ ਮੇਨ ਮਕਸਦ ਇਹੀ ਸੀ ਵੀ ਆਪਣੇ ਬੰਦਿਆਂ ਨੂੰ ਜਿਹੜਾ ਇਹ ਕਨੇਡਾ ਦੇ ਵਿੱਚ ਜਿਹੜਾ ਇਹ ਪਜਾਇਆ ਜਾਵੇ ਅਤੇ ਪਲੱਸ ਉੱਥੇ ਜਿਹੜੇ ਇਹਨਾਂ ਦੇ ਨਾਲ ਧਰਨਾ ਲਾਇਆ ਜਾਵੇ, ਖਾਸ ਕਰ ਵੀ ਜਿਹੜੀ ਕਨੇਡੀਅਨ ਇਮੀਗ੍ਰੇਸ਼ਨ ਨੇ ਜਿਹੜੇ ਆ ਸਖਤ ਰੂਲ ਜਿਹੜੇ ਹੈ ਆਪਣੇ ਲਾਗੂ ਕੀਤੇ ਆ ਅਤੇ ਇਹਨਾਂ ਦੇ ਖਿਲਾਫ ਜਿਹੜਾ ਜ਼ੋਰ ਪ੍ਰਦਰਸ਼ਨ ਕੀਤਾ ਜਾਵੇ। ਸੋ ਫਾਈਨਲੀ ਬਾਈ ਉਹ ਦਿਨ ਆ ਹੀ ਗਿਆ ਜਦੋਂ ਇਹ ਸ਼ਿਪ 376 ਯਾਤਰੀਆਂ ਨੂੰ ਲੈ ਕੇ 4 ਅਪ੍ਰੈਲ 1914 ਨੂੰ ਕਨੇਡਾ ਲਈ ਰਵਾਨਾ ਹੋ ਗਿਆ। ਅਤੇ ਤੁਹਾਨੂੰ ਦੱਸ ਦਈਏ ਨਾ 376 ਯਾਤਰੀਆਂ ਵਿੱਚੋਂ ਸਿੱਖ, ਹਿੰਦੂ ਅਤੇ ਮੁਸਲਮਾਨ ਤਿੰਨੋਂ ਕਮਿਊਨਿਟੀ ਦੇ ਲੋਕ ਜਿਹੜੇ ਉਸ ਟਾਈਮ ਮੌਕੇ 'ਤੇ ਮੌਜੂਦ ਸੀ। ਸੋ ਲਗਭਗ ਡੇਢ ਕੁ ਮਹੀਨੇ ਦੇ ਸਫ਼ਰ ਤੋਂ ਬਾਅਦ ਇਹ ਜਹਾਜ਼ ਬਾਈ ਫਾਈਨਲੀ ਵੈਂਕੂਵਰ ਪੋਰਟ ਦੇ ਉੱਤੇ 23 ਮਈ 1914 ਨੂੰ ਜਿਹੜਾ ਇਹ ਪਹੁੰਚ ਗਿਆ। ਅਤੇ ਤੁਹਾਨੂੰ ਦੱਸ ਦਈਏ ਬਾਈ ਪਹੁੰਚਣ ਸਾਰ ਬਾਈ ਇਹਨਾਂ ਦਾ ਉੱਥੇ ਜਿਹੜਾ ਇਹਨਾਂ ਦਾ ਜਹਾਜ਼ ਜਿਹੜਾ ਸ਼ਿਪ ਜਿਹੜਾ ਇਹ ਕਨੇਡੀਅਨ ਪੁਲਿਸ ਵੱਲੋਂ ਜਿਹੜਾ ਇਹ ਰੋਕ ਲਿਆ ਗਿਆ ਅਤੇ ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਵੀ ਤੁਸੀਂ ਜਿਹੜੇ ਹੈ ਸਾਡੇ ਦੇਸ਼ ਦੇ ਵਿੱਚ ਐਂਟਰ ਨਹੀਂ ਹੋ ਸਕਦੇ। ਅਤੇ ਤੁਹਾਨੂੰ ਦੱਸ ਦਈਏ ਉੱਥੇ ਦੇ ਮੌਕੇ 'ਤੇ ਜਿਹੜੇ ਫਿਰ ਕਨੇਡਾ ਦੇ ਵਿੱਚ ਰਹਿ ਰਹੇ ਸੀ, ਹੈ ਨਾ, ਅਤੇ ਉਹਨਾਂ ਨੇ ਕਮੇਟੀ ਬਣਾਈ ਇੱਕ ਅਤੇ ਉਹਨਾਂ ਨੇ ਗੱਲਬਾਤ ਕੀਤੀ ਇੰਗਲੈਂਡ ਜਾ ਕੇ ਵੀ ਅਤੇ ਹੈ ਨਾ ਕਨੇਡਾ ਦੇ ਵਿੱਚ ਵੀ ਗੱਲਬਾਤ ਕੀਤੀ, ਕਿਉਂਕਿ ਉਸ ਟਾਈਮ ਮੌਕੇ 'ਤੇ ਬ੍ਰਿਟਿਸ਼ ਸਰਕਾਰ ਦਾ ਜਿਹੜਾ ਕਨੇਡਾ 'ਤੇ ਵੀ ਰਾਜ ਸੀ ਵੀ ਸਾਡੇ ਜਿਹੜੇ ਬੰਦਿਆਂ ਨੂੰ ਹੈ ਕਨੇਡਾ ਦੇ ਵਿੱਚ ਉਤਰਨ ਦਿੱਤਾ ਜਾਵੇ। ਪਰ ਬਾਈ ਕਨੇਡਾ ਦੀ ਸਰਕਾਰ ਨੇ ਬਾਈ ਉਹਨਾਂ ਦੀ ਇੱਕ ਨਾ ਸੁਣੀ।
ਤੇ ਤੁਹਾਨੂੰ ਦੱਸ, ਬਾਬਾ ਗੁਰਦਿੱਤ ਸਿੰਘ ਜੀ ਬਾਈ ਆਪਣੀ ਲੜਾਈ ਲੜ ਰਹੇ ਸੀ ਤੇ ਉਹ 2 ਮਹੀਨੇ ਤੱਕ ਉੱਥੇ ਹੀ ਰੁਕੇ ਰਹੇ। ਤੇ ਤੁਹਾਨੂੰ ਦੱਸ ਦਈਏ, ਰੋਟੀ ਪਾਣੀ ਦੀ ਵੀ ਤੰਗੀ ਆਉਂਦੀ ਸੀ ਤੇ ਕਨੇਡਾ ਗੌਰਮੈਂਟ ਨੇ ਇਹ ਵੀ ਕਹਿ ਦਿੱਤਾ ਸੀ ਵੀ ਕੋਈ ਵੀ ਜਿਹੜਾ ਇੱਥੇ ਕਨੇਡਾ ਦਾ ਜਿਹੜਾ ਰਹਿ ਰਿਹਾ ਉੱਥੇ ਦਾ ਲੋਕਲ, ਉਹ ਇਹਨਾਂ ਦੀ ਜਿਹੜੀ ਹੈ ਮਦਦ ਨਹੀਂ ਕਰੇਗਾ ਤੇ ਨਾ ਹੀ ਉੱਥੋਂ ਕੋਈ ਥੱਲੇ ਉਤਰ ਕੇ ਆਵੇਗਾ। ਇਸ ਦੇ ਚੱਲਦਿਆਂ ਬਾਈ ਕਨੇਡਾ ਗੌਰਮੈਂਟ ਨੇ ਆਪਣਾ ਇੱਕ ਜੰਗੀ ਜਹਾਜ਼ ਵੀ ਭੇਜਿਆ ਸੀ, ਜਿਹੜਾ ਕਿ ਉਹਨੂੰ ਬੰਨ੍ਹ ਕੇ ਜਿਹੜਾ ਹੈ ਉਸ ਜਹਾਜ਼ ਨੂੰ, Komagata Maru jahag ਨੂੰ ਜਿਹੜਾ ਹੈ ਉਹਨੂੰ ਜਿਹੜਾ ਖਿੱਚ ਕੇ ਪਿੱਛੇ ਲੈ ਜਾਵੇ। ਤੇ ਤੁਹਾਨੂੰ ਦੱਸ ਦਈਏ, ਆਪਣੇ ਉਸ ਟਾਈਮ ਸ਼ਿਪ ਦੇ ਵਿੱਚ ਜਿੰਨੇ ਵੀ ਪੈਸੇਂਜਰ ਬੈਠੇ ਸੀ ਤੇ ਉਹਨਾਂ ਨੇ ਕਾਫੀ ਜਿਹੜਾ ਉਹਦਾ ਮੁਕਾਬਲਾ ਕੀਤਾ ਤੇ ਉੱਥੇ ਦੀ ਲੋਕਲ ਪੁਲਿਸ ਦਾ ਵੀ ਮੁਕਾਬਲਾ ਕੀਤਾ, ਕਿਉਂਕਿ ਰਾਤ ਨੂੰ ਉਹਨਾਂ ਦੀ ਪੁਲਿਸ ਨੇ ਵੀ ਉੱਥੇ ਹਮਲਾ ਕਰਵਾਇਆ ਸੀ ਵੀ ਇਹਨਾਂ ਨੂੰ ਜਿਹੜਾ ਡਰਾ ਧਮਕਾ ਕੇ ਕਿਸੇ ਤਰ੍ਹਾਂ ਜਿਹੜਾ ਵਾਪਸ ਭੇਜ ਦਿੱਤਾ ਜਾਵੇ। ਪਰ ਉਹਨਾਂ ਨੇ ਬਾਈ ਆਪਣਾ ਮੁਕਾਬਲਾ ਡਟ ਕੇ ਕੀਤਾ ਤੇ ਉੱਥੇ ਦੀ ਪੁਲਿਸ ਨੂੰ ਉਸ ਟਾਈਮ ਮੌਕੇ ਤੋਂ ਉਹਨਾਂ ਨੇ ਭਜਾ ਦਿੱਤਾ। ਤੇ ਤੁਹਾਨੂੰ ਦੱਸ ਦਈਏ ਬਾਈ, ਇਹਨਾਂ ਦੇ ਵਿੱਚੋਂ ਸਿਰਫ ਇੱਕ 24 ਯਾਤਰੀ ਸੀ ਉਸ ਟਾਈਮ ਮੌਕੇ ਦੇ ਜਿਹੜੇ ਇਸ ਸ਼ਿਪ ਦੇ ਵਿੱਚੋਂ ਬਾਹਰ ਕੱਢੇ ਗਏ ਸੀ। ਤੇ ਦੱਸਿਆ ਜਾ ਰਿਹਾ ਵੀ ਇਹ ਉਹ 24 ਯਾਤਰੀ ਜਿਹੜੇ ਇਹਨਾਂ ਵਿੱਚੋਂ 376 ਦੇ ਵਿੱਚੋਂ ਜਿਹੜੇ ਉਸ ਟਾਈਮ ਕਨੇਡਾ ਦੇ ਵਿੱਚ ਇਸ ਸ਼ਿਪ 'ਚੋਂ ਬਾਹਰ ਕੱਢੇ ਗਏ ਸੀ, ਉਹ ਸੀ ਉਹਨਾਂ ਦੇ ਬਾਈ ਮੁਖਬਰ ਸੀ ਤੇ ਜਿਹੜੇ ਕਿ ਉਹਨਾਂ ਦੇ ਵਿੱਚੋਂ ਕੱਢੇ ਗਏ ਸੀ। ਉਸ ਤੋਂ ਬਾਅਦ ਬਾਈ ਜਦੋਂ ਕੋਈ ਰਸਤਾ ਨਹੀਂ ਨਿਕਲਿਆ ਤਾਂ 2 ਮਹੀਨੇ ਬਾਅਦ ਬਾਈ ਇਹਨਾਂ ਨੂੰ ਜਿਹੜਾ ਹੈ ਵਾਪਸ ਜਿਹੜਾ ਹੈ ਇੰਡੀਆ ਜਾਣਾ ਪਿਆ ਤੇ ਜਿਹੜਾ Komagata Maru jahag ਆ ਬਾਈ ਉਹਨੂੰ ਜਿਹੜੀ ਆਪਣੀ ਜਰਨੀ ਬੈਕ ਕਰਨੀ ਪਈ। ਤੇ ਤੁਹਾਨੂੰ ਦੱਸ ਦਈਏ ਬਾਈ, ਉਸ ਤੋਂ ਬਾਅਦ ਜਿਹੜਾ Komagata Maru jahag ਆ ਬਾਈ ਇਹ ਸਿੱਧੇ ਕਲਕੱਤਾ ਪੋਰਟ ਤੇ ਪੁੱਜਿਆ। ਸੋ ਕਲਕੱਤਾ ਜਿੱਦਾਂ ਹੀ ਇਹ ਬਾਈ ਇਹ ਆਪਣਾ Komagata Maru jahag ਜਿਹੜਾ ਕਲਕੱਤਾ ਪਹੁੰਚਿਆ ਤਾਂ ਉਸ ਟਾਈਮ ਮੌਕੇ ਦੀ ਬ੍ਰਿਟਿਸ਼ ਸਰਕਾਰ ਨੇ ਪੁਲਿਸ ਨੂੰ ਹੁਕਮ ਦੇ ਦਿੱਤੇ ਵੀ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈ ਅਰੈਸਟ ਕਰ ਲਿਆ ਜਾਵੇ। ਤੇ ਤੁਹਾਨੂੰ ਦੱਸ ਦਈਏ ਬਾਈ, ਉਸ ਟਾਈਮ ਦੇ ਮੌਕੇ ਤੇ ਬਾਈ ਇਹਨਾਂ ਨੇ ਸਾਰੇ ਪੈਸੇਂਜਰਾਂ ਨੇ ਬਾਈ ਉਹਨਾਂ ਦਾ ਮੁਕਾਬਲਾ ਕੀਤਾ, ਵਿਰੋਧ ਕੀਤਾ ਵੀ ਸਾਨੂੰ ਅਰੈਸਟ ਕਿਉਂ ਕੀਤਾ ਜਾ ਰਿਹਾ। ਤਾਂ ਬਾਈ ਇਸ ਹਫੜਾ ਦਫੜੀ ਦੇ ਵਿੱਚ ਬਾਈ ਉਹਨਾਂ ਨੇ ਇਹਨਾਂ ਤੇ ਗੋਲੀਬਾਰੀ ਵੀ ਕੀਤੀ ਤੇ ਜਿਹਦੇ ਵਿੱਚ ਦੱਸਿਆ ਜਾ ਰਿਹਾ ਵੀ 20 ਤੋਂ ਵੱਧ ਲੋਕ ਜਿਹੜੇ ਉਸ ਟਾਈਮ ਮੌਕੇ ਤੇ ਮਾਰੇ ਗਏ ਸੀ।
Audio Jungle.
ਸੋ ਇਹ ਬਾਈ ਘਟਨਾ ਐਡੀ ਵੱਡੀ ਘਟਨਾ ਸੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਘਟਨਾ ਬਾਈ ਸਾਡੇ ਦੇਸ਼ ਦੇ ਲੋਕਾਂ ਦੇ ਵਿੱਚ ਆਜ਼ਾਦੀ ਦੀ ਲਹਿਰ ਨੂੰ ਜਿਹੜਾ ਹੈ ਹੋਰ ਤੇਜ਼ ਕਰਨ ਵਾਲੀ ਸੀ। ਸੋ ਬਾਬਾ ਗੁਰਦਿੱਤ ਸਿੰਘ ਨੇ ਕਿਹਾ ਸੀ ਬਾਈ ਇਸ ਘਟਨਾ ਤੋਂ ਬਾਅਦ ਵੀ ਅਸੀਂ ਹਾਰ ਕੇ ਵੀ ਜਿੱਤ ਗਏ। ਉਹ ਕਿਉਂ ਕਿਹਾ ਸੀ? ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡੇ ਦੇਸ਼ ਦੇ ਵਿੱਚ ਹੁਣ ਵੀ ਅਸੀਂ ਗੁਲਾਮ ਆ ਇਸ ਟਾਈਮ ਤੇ। ਹੁਣ ਸਾਡੇ ਦੇਸ਼ ਦੇ ਵਿੱਚ ਇਸ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਇੰਨੀ ਕੁ ਅੱਗ ਮੱਚ ਗਈ ਸੀ ਵੀ ਸਾਡੇ ਨਾਲ ਕਿੱਦਾਂ ਬ੍ਰਿਟਿਸ਼ ਗੌਰਮੈਂਟ ਨੇ, ਜਿਨ੍ਹਾਂ ਦੇ ਅਸੀਂ ਗੁਲਾਮੀ ਕਰ ਰਹੇ ਹਾਂ, ਤੇ ਇਹਨਾਂ ਨੇ ਸਾਡੇ ਨਾਲ ਬਾਹਰ ਜਾ ਕੇ ਕਿੱਦਾਂ ਤੇ ਸਾਡੇ ਲੋਕਾਂ ਨਾਲ ਧੱਕਾ ਕੀਤਾ ਹੈ, ਤੇ ਉਹਨਾਂ ਦੇ ਵਿੱਚ ਆਜ਼ਾਦੀ ਦੀ ਅੱਗ ਜਿਹੜੀ ਆ ਹੋਰ ਵੱਧ ਗਈ ਸੀ। ਹੁਣ ਬਾਈ ਇੱਥੇ ਟਰਨਿੰਗ ਪੁਆਇੰਟ ਆਉਂਦਾ ਹੈ, ਇੱਥੇ ਨਾਮ ਮੈਂ ਲਵਾਂਗਾ ਮੇਵਾ ਸਿੰਘ ਲੋਪਕੇ ਦਾ। ਤੇ ਤੁਹਾਨੂੰ ਦੱਸ ਦਈਏ, ਮੇਵਾ ਸਿੰਘ ਲੋਪਕੇ ਜਿਹੜੇ ਕਿ ਪਹਿਲੇ ਸਿੱਖ ਇੰਡੀਅਨ ਸੀ ਜਿਨ੍ਹਾਂ ਨੂੰ ਕਨੇਡਾ ਦੇ ਵਿੱਚ ਜਿਹੜੀ ਆ ਫਾਂਸੀ ਸਜ਼ਾ ਦਿੱਤੀ ਗਈ ਸੀ ਤੇ ਪਹਿਲੇ ਸਿੱਖ ਸ਼ਹੀਦ ਸੀ। ਤੇ ਤੁਹਾਨੂੰ ਦੱਸ ਦਈਏ ਬਾਈ, ਮੇਵਾ ਸਿੰਘ ਲੋਪਕੇ ਉਹ ਸੀ ਜਿਨ੍ਹਾਂ ਨੇ ਉਸ ਟਾਈਮ ਜਿਹੜੇ ਕਿ ਇਮੀਗ੍ਰੇਸ਼ਨ ਅਫਸਰ ਸੀ, ਜਿਹਨੇ ਇਹ ਲੋਅ ਕੱਢਿਆ ਸੀ Komagata Maru Incident ਵੇਲੇ, ਉਹ ਹੋਪਕਿੰਸ ਨਾਮ ਦਾ ਜਿਹੜਾ ਉਹ ਇਮੀਗ੍ਰੇਸ਼ਨ ਆਫੀਸਰ ਥਾ, ਮੇਵਾ ਸਿੰਘ ਲੋਪਕੇ ਨੇ ਇਹਨਾਂ ਨੂੰ ਜਿਹੜਾ ਹੈ ਸ਼ੂਟ ਕਰ ਦਿੱਤਾ ਸੀ ਤੇ ਉਹਦੀ ਸਜ਼ਾ ਜਿਹੜੀ ਇਹਨਾਂ ਨੂੰ ਮਿਲੀ ਸੀ ਉੱਥੇ, ਤੇ ਪਹਿਲੇ ਆਪਣੇ ਇੰਡੀਅਨ ਬਣੇ ਸੀ ਇਹ ਸਿੱਖ ਇੰਡੀਅਨ ਤੇ ਜਿਨ੍ਹਾਂ ਨੂੰ ਜਿਹੜੀ ਉੱਥੇ ਕਨੇਡਾ ਦੇ ਵਿੱਚ ਫਾਂਸੀ ਸਜ਼ਾ ਦਿੱਤੀ ਗਈ ਸੀ। ਤੁਸੀਂ ਇਸ ਵੀਡੀਓ ਵਿੱਚ ਦੇਖਿਆ ਬਈ ਕਿੱਦਾਂ ਸਾਡੇ ਪੰਜਾਬੀਆਂ ਨੇ ਆਪਣੇ ਅਧਿਕਾਰਾਂ ਦੇ ਲਈ ਬੜੀਆਂ ਬੜੀਆਂ ਕੁਰਬਾਨੀਆਂ ਦਿੱਤੀਆਂ ਹਨ। ਕਨੇਡਾ ਸਰਕਾਰ ਬਾਈ ਅੱਜ ਤੱਕ ਇਸ ਇਨਸੀਡੈਂਟ ਲਈ ਬਾਈ ਮਾਫੀ ਮੰਗਦੀ ਆ ਰਹੀ ਹੈ ਤੇ ਜਸਟਿਨ ਟਰੂਡੋ ਦਾ ਵੀਡੀਓ ਸੁਣ ਲਓ ਜਿਹੜਾ ਅੱਜ ਤੱਕ ਮਾਫੀ ਮੰਗ ਰਿਹਾ ਹੈ ਵੀ ਜਿਹੜੀ ਉਹ ਘਟਨਾ ਹੋਈ ਸੀ ਉਹਦੇ ਲਈ ਅਸੀਂ ਤੁਹਾਤੇ ਮਾਫੀ ਮੰਗਦੇ ਹਾਂ।
Today I rise in this House
To offer an apology on behalf of the Government of Canada for our role in the Komagata Maru incident.